ਜ਼ਿੰਦਗੀ 'ਚ ਸਕੂਨ ਕਿਉਂ ਨਹੀਂ ਆ ਰਿਹਾ?
ਯਾਰ, ਸਕੂਨ ਮੇਰੀ ਜ਼ਿੰਦਗੀ 'ਚ ਇੱਕ ਦਿਨ ਹੀ ਭਾਈ ਆਉਣਾ ਬਸ। ਜਿੱਦਣ ਮੈਂ ਮਰਨਾ, ਉਦਣ ਹੀ ਮੈਨੂੰ ਸਕੂਨ ਹੋਣਾ। ਉਦਣ ਮੈਨੂੰ ਕੋਈ ਕੰਮ ਹੀ ਨਹੀਂ ਹੋਣਾ। ਮੈਂ ਆਰਾਮ ਨਾਲ ਪਿਆ ਹੋਣਾ ਇੰਜ ਕਰਕੇ, ਨੱਕ 'ਚ ਰੂੰ ਗੂਠੇ ਬੰਨੇ ਹੋਏ। ਕੋਈ ਮੇਰੀ ਰੋਟੀ ਦਾ ਕਹਿਣ ਜਾ ਰਿਹਾ, ਕੋਈ ਮੇਰੀ ਕਬਰ ਦਾ ਕਹਿਣ ਜਾ ਰਿਹਾ, ਕੁਛ ਨੇ ਕਹਿਣਾ ਕਫਨ ਲੈ ਕੇ, ਕੋਈ ਕਵੇ ਦਰਜੀ ਲੈ ਕੇ ਆ। ਉਦਣ ਮੈਨੂੰ ਕੋਈ ਕੰਮ ਨਹੀਂ ਹੋਣਾ। ਮੇਰੇ ਕੋਲ ਕਿਸੇ ਨੇ ਪੈਸੇ ਮੰਗਣੇ ਕਿ ਆਹ ਮੰਗਵਾਉਣਾ, ਆਹ ਮੰਗਵਾਉਣਾ, ਕੁਛ ਵੀ ਨਹੀਂ ਹੋਣਾ। ਤੇ ਮੈਂ ਲਾਡਲਾ ਵੀ ਉਦਣ ਹੀ ਹੋਣਾ।
ਅੱਛਾ ਜੀ।
ਹਾਂ ਹਾਂ, ਕਮੀਜ਼ ਨਾ ਲਾਹ, ਪਾੜ ਕੇ ਲਾਹ ਲਾ, ਬਾਂਹ ਮੁੱਚੜ ਜਾਣੀ, ਦੇਖੀ ਨੀ ਬਾਂਹ ਕਿਵੇਂ ਜਾਣ ਡਈ ਆ, ਬਾਂਹ ਮੁੱਚੜ ਜਾਣੀ ਆ। ਉਹ ਨਾ ਨਾ ਮੀਅਤ ਦੀ ਮੂੰਹ ਬਾਂਹ ਨਹੀਂ ਮਚੋੜੀ ਦੀ। ਉਹ ਲੱਤ ਦੇਖ, ਲੱਤ ਦੇਖ, ਮੂੰਹ ਦੇਖ, ਮੂੰਹ ਦੇਖ, ਸਾਰਿਆਂ ਨੇ ਦੇਖੀ। ਉਦਣ ਬਾਬੇ ਹੁਣੀ ਲਾਡਲੇ ਹੋਏ ਪਏ ਆ, ਨਾ ਕਿਸੇ ਨੇ ਕੁਛ ਵੀ ਨਹੀਂ ਕਹਿਣਾ।
ਉਹ ਵੀ ਘੰਟੇ ਇੱਕ ਲਈ ਬਸ।
ਉਹ ਘੰਟਾ ਨਹੀਂ, ਚਾਰ ਪੰਜ ਘੰਟੇ ਉਦਣ ਸਕੂਨ ਦੇ ਵਿੱਚ ਹੋਣਾ ਸਾਰ। ਉਹ ਮੇਰਾ ਸਕੂਨ ਦਾ ਦਿਨ ਹੋਣਾ। ਦੁਨੀਆ ਤੇ ਆਖਰੀ ਦਿਨ ਹੋਣਾ, ਪਰ ਇਸ ਦੁਨੀਆ ਤੇ ਉਹ ਸਕੂਨ ਦਾ ਦਿਨ ਹੋਣਾ ਕਿ ਉਦਣ ਸਕੂਨ ਚ ਹੋਣਾ, ਫਿਕਰ ਹੀ ਕੋਈ ਨਹੀਂ। ਮੇਰੇ ਤੋਂ ਇਲਾਵਾ ਸਾਰੇ ਫਿਕਰ ਚ ਹੋਣੇ, ਇੱਕ ਮੈਨੂੰ ਨਹੀਂ ਫਿਕਰ, ਮੇਰੀ ਫਿਕਰ ਹੀ ਹੋਣੀ ਸਾਰਿਆਂ ਨੂੰ, ਮੈਨੂੰ ਕੋਈ ਫਿਕਰ ਹੀ ਨਹੀਂ।
ਹਾਂ, ਚਲਾ ਜਾਣਾ ਹੈ ਦੁਨੀਆ ਤੋਂ।
ਮੈਂ ਹੀ ਤਾਂ ਉਦਣ ਸਕੂਨ ਚ ਹੋਣਾ, ਪੂਰੀ ਦੁਨੀਆ ਚ ਉਦਣ ਮੈਂ ਇਕੱਲੇ ਨੇ ਸਕੂਨ ਚ ਹੋਣਾ। ਆ ਜਿਹੜੀ ਅਰਬਾਂ ਚ ਆਵਾਮ ਆ ਨਾ, ਉਦਣ ਮੈਂ ਹੀ ਸਕੂਨ ਚ ਹੋਣਾ, ਸਾਰੇ ਬੇਸਕੂਨ ਹੋਣੇ, ਮੈਂ ਇਕੱਲੇ ਨੇ ਸਕੂਨ ਚ ਹੋਣਾ।